ਇਮੀਗ੍ਰੇਸ਼ਨ ਖੁੱਲ੍ਹਣ ਦੇ ਚਾਂਸ। ਇਮੀਗ੍ਰੇਸ਼ਨ 2019 'ਚ ਖੁੱਲ੍ਹੀ ਸੀਗੀ ਅਤੇ ਮੈਨੂੰ ਕਮੈਂਟ ਆਏ ਸੀਗੇ ਦੋ ਤਿੰਨ ਮੁੰਡਿਆਂ ਦੇ ਬਈ ਬਾਈ ਇਮੀਗ੍ਰੇਸ਼ਨ ਕਦੋਂ ਖੁੱਲ੍ਹਣੀ ਆ। ਅਤੇ ਬਾਕੀ ਲਾਈਵ ਵੀ ਇੱਥੇ ਬੰਦੇ ਜਿਹੜੇ ਹੈਗੇ ਨੇ ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਇਸ ਇਮੀਗ੍ਰੇਸ਼ਨ ਦੇ ਬਾਰੇ ਲੋਕ ਵੀਡੀਓ ਪਾਉਂਦੇ ਨੇ YouTube 'ਤੇ ਬਈ ਇਮੀਗ੍ਰੇਸ਼ਨ ਖੁੱਲ੍ਹਣ ਦਾ ਸਮਾਂ ਆ ਗਿਆ, ਤਿਆਰੀ ਕਰ ਲਓ, ਤਿਆਰੀ ਖਿੱਚ ਲਓ, ਇੱਦਾਂ ਕਰ ਲਓ, ਇਹ ਕਰ ਲਓ, ਉਹ ਕਰ ਲਓ। ਬਹੁਤ ਲੋਕ ਨੇ ਜਿਹੜੇ ਇੱਦਾਂ ਦੀਆਂ ਗੱਲਾਂ ਕਰਦੇ ਆ, ਪਰ ਇਮੀਗ੍ਰੇਸ਼ਨ ਕਦੋਂ ਖੁੱਲ੍ਹਣੀ ਹੈ ਇਹਦਾ ਕਿਸੇ ਨੂੰ ਪੱਕਾ ਟਾਈਮ ਨਹੀਂ ਪਤਾ ਹੁੰਦਾ। ਇਟਲੀ ਜਿਹੜੀ ਸਰਕਾਰ ਆ, ਇਹਨਾਂ ਨੂੰ ਪਤਾ ਵੀ ਅਸੀਂ ਕਿਹੜਾ ਕੰਮ ਕਦੋਂ ਕਰਨਾ ਅਤੇ ਕਿਵੇਂ ਕਰਨਾ, ਹੈ ਨਾ। ਹਰ ਇੱਕ ਬੰਦਾ ਸਿਸਟਮ ਦੇ ਨਾਲ ਚੱਲਦਾ। ਛੋਟੇ ਬੰਦੇ ਨੂੰ ਜਾਂ ਵੱਡੇ ਬੰਦੇ ਨੂੰ, ਕਿਸੇ ਨੂੰ ਵੀ ਇਸ ਸਰਕਾਰ ਦੇ ਬਾਰੇ, ਇਹਨਾਂ ਬਾਰੇ, ਗੱਲਾਂ ਬਾਰੇ ਕੁਛ ਨਹੀਂ ਪਤਾ ਹੁੰਦਾ ਵੀ ਇੱਥੇ ਜਿਹੜਾ ਰੂਲ, ਕੋਈ ਅਸੂਲ ਕਦੋਂ ਚੇਂਜ ਹੋਣਾ, ਕਦੋਂ ਹੋ ਗਿਆ। ਕਈ ਬੰਦਿਆਂ ਨੂੰ ਜਿਹੜੇ ਪੁਰਾਣੇ ਨੇ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਵੀ ਇੱਥੇ ਆਹ ਚੀਜ਼ ਚੇਂਜ ਹੋ ਗਈ, ਹੈ ਨਾ। ਸਾਰੇ ਬੰਦੇ ਕਹਿ ਦਿੰਦੇ ਆ ਵੀ ਇਮੀਗ੍ਰੇਸ਼ਨ ਖੁੱਲ੍ਹ ਗਈ, ਚੱਕ ਲਓ ਤਿਆਰੀ ਖਿੱਚ ਲਓ, ਫਲਾਨਾ ਧਮਕਾ, ਤੁਹਾਡੇ ਪੇਪਰ ਬਣਾ ਦਿੰਦੇ ਆ। ਕਈ ਲੋਕ ਪੈਸੇ ਵੀ ਠੱਗ ਲੈਂਦੇ ਨੇ, ਹੈ ਨਾ, ਭੋਲੇ ਬੰਦਿਆਂ ਤੋਂ ਵੀ ਹੁਣ ਇਮੀਗ੍ਰੇਸ਼ਨ ਖੁੱਲ੍ਹਣ ਵਾਲੀ ਆ ਅਤੇ ਆਪਾਂ ਤੇਰੇ ਪੇਪਰ ਭਰ ਦਿੰਦੇ ਹਾਂ, ਤੈਨੂੰ ਪੱਕੇ ਕਰ ਦਾਂਗੇ, ਪੱਕਾ ਹੋ ਜਾਏਗਾ। ਅਤੇ ਇਮੀਗ੍ਰੇਸ਼ਨ ਦਾ ਬਾਈ ਕੋਈ ਸਮਾਂ ਨਹੀਂ ਇੱਦਾਂ ਦਾ ਹੁੰਦਾ ਵੀ ਇਹ ਕਦੋਂ ਖੁੱਲ੍ਹਣੀ ਕਦੋਂ ਨਹੀਂ। ਹੁਣ ਦੇ ਸਮੇਂ ਵਿੱਚ ਜੇ ਖੁੱਲ੍ਹ ਜੇ ਤਾਂ ਆਹ ਸਾਲ ਜਾਂ 2 ਸਾਲ ਦੇ ਵਿੱਚ ਵਿੱਚ, ਫਿਰ ਤਾਂ ਵਧੀਆ ਗੱਲ ਆ। ਸਾਰੇ ਬੰਦੇ ਜਿਹੜੇ ਬਿਨਾਂ ਪੇਪਰਾਂ ਤੋਂ ਆ ਜਾਂ ਜਿਹਨਾਂ ਕੋਲੇ ਘੱਟ ਪੇਪਰ ਨੇ, ਉਹ ਵਧੀਆ ਪੇਪਰਾਂ ਦੇ ਵਿੱਚ ਆ ਜਾਣਗੇ। ਇੱਥੇ ਦਾ ਜਿਹੜਾ ਰੂਲ ਆ ਕਿਸੇ ਨੂੰ ਨਹੀਂ ਪਤਾ ਹੁੰਦਾ। ਪਹਿਲੀ ਗੱਲ ਇਹੀ ਆ, ਇਮੀਗ੍ਰੇਸ਼ਨ ਦੇ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਵੀ ਕਦੋਂ ਖੁੱਲ੍ਹਣੀ ਕਦੋਂ ਨਹੀਂ। ਇਹ ਸਰਕਾਰ ਦੀ ਜਿਹੜੀ ਆਪਣੀ ਨੀਤੀ ਹੁੰਦੀ ਆ, ਇਹ ਉਹਦੇ ਹਿਸਾਬ ਨਾਲ ਹੀ ਚੱਲਦੀ ਆ ਬਈ ਅਸੀਂ ਕਿਹੜਾ ਕੰਮ ਕਦੋਂ ਕਰਨਾ। ਇਸ ਕਰਕੇ ਲੋਕ ਜਿਹੜੇ ਹੈਗੇ ਨੇ ਬਹੁਤ ਵੀਡੀਓ ਬਣਾ ਬਣਾ ਪਾਉਂਦੇ ਆ ਵੀ ਇਮੀਗ੍ਰੇਸ਼ਨ ਖੁੱਲ੍ਹ ਗਈ ਆ, ਤਿਆਰੀ ਖਿੱਚ ਲਓ, ਇੱਦਾਂ ਉੱਦਾਂ। ਹਾਂ, ਮਾੜੇ ਮੋਟੇ ਪੇਪਰਾਂ ਦੇ ਬਾਰੇ ਜਿਹੜੇ ਪੁਰਾਣੇ ਬੰਦੇ ਨੇ ਜਿਹੜੇ ਖਬਰਾਂ ਦਿੰਦੇ ਆ, ਉਹਨਾਂ ਤੋਂ ਆਪਾਂ ਸੁਣ ਸਕਦੇ ਹਾਂ, ਉਹਨਾਂ ਦਾ ਨੌਲੇਜ ਜਿਹੜੀ ਵਧੀਆ ਮਿਲ ਜਾਂਦੀ ਆ। ਬਾਕੀ ਇਸ ਚੀਜ਼ ਦੇ ਬਾਰੇ ਤੁਸੀਂ ਜਿੱਥੇ ਕੰਮ ਕਰਦੇ ਹੋ ਟਿਕੇ ਰਹੋ, ਹੈ ਨਾ। ਅਤੇ ਇਮੀਗ੍ਰੇਸ਼ਨ ਅਗਰ ਖੁੱਲ੍ਹਦੀ ਆ ਤਾਂ ਤੁਹਾਡਾ ਮਾਲਕ ਆ ਜਿਹੜਾ ਤੁਹਾਨੂੰ ਪੱਕੇ ਕਰਾ ਸਕਦਾ, ਜੇ ਤੁਸੀਂ ਬੰਦੇ ਵਧੀਆ ਜਾਂ ਤੁਹਾਡਾ ਮਾਲਕ ਵਧੀਆ, ਤੁਸੀਂ ਬਣਾ ਕੇ ਰੱਖੀ ਆ। ਹੁਣ ਕਈ ਬੰਦੇ ਨਹੀਂ ਬਣਾ ਕੇ ਰੱਖਦੇ, ਅਗਲਾ ਕਹਿੰਦਾ ਮੈਂ ਕੀ ਲੈਣਾ ਤੇਰੇ ਤੋਂ, ਮਤਲਬ ਲਈ ਕੰਮ ਕਰਾਈ ਜਾਂਦੇ ਆ। ਇਸ ਕਰਕੇ ਪਰਮਾਤਮਾ ਅੱਗੇ ਅਰਦਾਸ ਕਰਨੀ ਚਾਹੀਦੀ ਆ ਵੀ ਹਰ ਇੱਕ ਬੰਦਾ ਜਿਹੜਾ ਸੁਖੀ ਰਹੇ, ਕਿਤੇ ਵੀ ਰਹੇ, ਹਰ ਇੱਕ ਬੰਦੇ ਦਾ ਘਰ-ਬਾਰ ਜਿਹੜਾ ਵਧੀਆ ਚੱਲੇ, ਵਧੀਆ ਕਮਾਈ ਕਰੇ। ਕਿਸੇ ਨੂੰ ਦੇਖ ਕੇ ਸਾੜਾ ਨਹੀਂ ਕਰਨਾ ਚਾਹੀਦਾ, ਕਿਸੇ ਨੂੰ ਤੰਗ ਨਹੀਂ ਕਰਨਾ ਚਾਹੀਦਾ, ਹੈ ਨਾ। ਕੋਈ ਵੀ ਬੰਦਾ ਕਮਾਉਣ ਆਇਆ ਇੱਥੇ, ਸਾਰੇ ਆਪਣੇ ਭਰਾ ਨੇ, ਕੋਈ ਛੋਟਾ ਕੋਈ ਵੱਡਾ, ਹੈ ਨਾ। ਇੱਕ ਦੂਜੇ ਨਾਲ ਜੈਲਸੀ ਕਰਨ ਦਾ ਕੋਈ ਫਾਇਦਾ ਨਹੀਂ, ਕਿਸੇ ਨੂੰ ਠੱਗਣ ਦਾ ਕੋਈ ਫਾਇਦਾ ਨਹੀਂ। ਪਰਮਾਤਮਾ ਇੱਥੇ ਸਾਰਾ ਕੁਝ ਦਿਖਾ ਦਿੰਦਾ ਹੁੰਦਾ। ਕਈ ਬੰਦੇ ਛਾਤੀ ਚੌੜੀ ਕਰਕੇ ਤੁਰਦੇ ਆ ਵੀ ਅਸੀਂ ਪੱਕੇ ਹਾਂ, ਸਾਡੇ ਕੋਲ ਪੈਸਾ, ਉਹ ਪੈਸਾ ਦੋ ਨੰਬਰ ਦਾ ਕਮਾ ਕਮਾ ਕੇ ਲੋਕ ਬਾਅਦ ਦੇ ਵਿੱਚ ਆਪਾਂ ਨੂੰ ਪਤਾ ਹੀ ਆ ਕੀ ਹਾਲਾਤ ਹੁੰਦੇ ਆ ਬੰਦੇ ਦੇ। ਇਸ ਕਰਕੇ ਇਮਾਨਦਾਰੀ ਦੇ ਨਾਲ ਆਪਾਂ 1 ਰੁਪਈਆ ਵੀ ਆ ਜਿਹੜਾ ਇੱਧਰ ਉੱਧਰ ਨਾ ਹੋਣ ਦਈਏ, ਨਾ ਆਪਣਾ ਨਾ ਕਿਸੇ ਦਾ, ਹੈ ਨਾ। ਇਮਾਨਦਾਰੀ ਨਾਲ ਰਹੀਏ ਸਾਰੇ ਪਾਸੇ, ਪਰਮਾਤਮਾ ਤਾਂ ਹੀ ਸਾਥ ਦਿੰਦਾ। ਨੀਤਾਂ ਨੂੰ ਭਾਗ ਲੱਗਦੇ ਹੁੰਦੇ ਆ। ਬਾਕੀ ਹੋਰ ਕੋਈ ਅਗਰ ਜਾਣਕਾਰੀ ਆਪਾਂ ਨੂੰ ਮਿਲਦੀ ਆ, ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਮੈਂ ਵੀ YouTube 'ਤੇ ਜਿਹੜੇ ਹੈਗੇ ਨੇ ਚੈਨਲ ਅਤੇ ਪੁਰਾਣੇ, ਹੈ ਨਾ, ਜਿਹੜੇ ਬੰਦੇ ਨੇ ਆਪਾਂ ਉਹਨਾਂ ਨੂੰ ਸੁਣਦੇ ਰਹਿੰਦੇ ਹਾਂ, ਨੌਲੇਜ ਮਿਲਦੀ ਰਹਿੰਦੀ ਉਹਨਾਂ ਤੋਂ ਆਪਾਂ ਨੂੰ ਕਾਫੀ। ਤੁਸੀਂ ਵੀ ਸਾਰੇ ਜਿਹੜੇ ਬੰਦੇ ਹੈਗੇ ਨੇ ਸੁਣਨਾ ਸ਼ੁਰੂ ਕਰੋ, ਸੁਣਿਆ ਕਰੋ ਵਧੀਆ ਵਧੀਆ ਪੋਡਕਾਸਟ ਅਤੇ ਵਧੀਆ ਵਧੀਆ ਗੱਲਾਂ, ਅਤੇ ਆਹ ਰੀਲਾਂ ਰੂਲਾਂ ਦੇ ਵਿੱਚ ਕੱਖ ਨਹੀਂ ਪਿਆ, ਹੈ ਨਾ। ਅਤੇ ਬਾਕੀ ਹੋਰ ਜਾਣਕਾਰੀ ਜਦੋਂ ਮਿਲਦੀ ਆਪਾਂ ਜ਼ਰੂਰ ਸ਼ੇਅਰ ਕਰਾਂਗੇ।